ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal Boutique ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨਾਂ ਦੇ ਸੂਟ ਲੈ ਕੇ ਆਏ ਹਾਂ, ਕਾਟਨ ਦੇ ਪੈਚ ਵਰਕ ਵਾਲੇ। ਅੱਜ ਕੱਲ੍ਹ ਪੈਚ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਰਿਹਾ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਵਿਚਕਾਰ ਆਪਾਂ ਕਿਸੇ ਵੀ ਉਹਦੇ ਨਾਲ ਮੈਚ ਕਰਦੇ ਕੱਪੜੇ ਦਾ ਪੈਚ ਲਗਾ ਕੇ ਤੇ ਸਾਈਡਾਂ ਤੇ ਵਰਕ ਕਰਕੇ ਆਪਾਂ ਉਹ ਸੂਟ ਤਿਆਰ ਕਰਦੇ ਹਾਂ, ਤੇ ਨਾਲ ਦੁਪੱਟਾ ਵੀ ਇਹਦੇ ਨਾਲ ਤੁਹਾਨੂੰ ਮਿਲੇਗਾ। ਦੁਪੱਟੇ ਦੇ ਉੱਪਰ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਸਲਵਾਰ ਦੇ ਉੱਪਰ ਕੱਟ ਵਰਕ ਵਾਲਾ ਡਿਜ਼ਾਈਨ ਬਣਿਆ ਹੋਇਆ। ਸ਼ਰਟ ਦਾ ਫਰੰਟ ਪੂਰਾ ਹੈਵੀ ਆ। ਤੁਸੀਂ ਹੋਰ ਵੀ ਕਿਸੇ ਵੀ ਕਲਰ ਤੇ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਪਲੇਨ ਸੂਟ ਨੇ, ਵਿੱਚ ਆਪਾਂ ਪੈਚ ਲਾਉਣਾ ਹੁੰਦਾ, ਉਹ ਆਪਾਂ ਕਿਸੇ ਵੀ ਪ੍ਰਿੰਟ ਦਾ ਲਾ ਸਕਦੇ ਹਾਂ ਮੈਚ ਕਰਕੇ। ਇਹਨਾਂ ਨੂੰ ਤੁਸੀਂ ਸੇਮ ਐਜ਼ it ਜਿਵੇਂ ਵੀਡੀਓ ਦੇ ਵਿੱਚ ਸਾਰੇ ਡਿਜ਼ਾਈਨ ਦਿਸ ਰਹੇ ਆ, ਤੁਸੀਂ ਉੱਦਾਂ ਬਣਾ ਸਕਦੇ ਹੋ। ਇਹ ਮੰਗਵਾਉਣਾ ਚਾਹੁੰਦੇ ਹੋ, ਇਹ ਮੰਗਵਾ ਲਓ। ਕਾਟਨ ਦੇ ਇਹ ਸੂਟ ਨੇ ਜੀ, ਗਰਮੀਆਂ ਦੇ ਵਿੱਚ ਪਾਉਣ ਵਾਲੇ। ਬਹੁਤ ਸੋਹਣਾ ਡਿਜ਼ਾਈਨ ਇਹ ਲੱਗਦਾ। ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਿਹਾ। ਕੋਈ ਗਲੇ ਤੇ ਪੈਚ ਕਰਕੇ ਕਰ ਰਿਹਾ। ਆਪਾਂ ਪਹਿਲਾਂ ਗਲੇ ਤੇ ਪੈਚ ਵਾਲੇ ਪਾਇਆ ਸੀ ਡਿਜ਼ਾਈਨ, ਇਹ ਵਿਚਕਾਰ ਪੈਚ ਵਾਲਾ। ਤੇ ਇੱਕ ਨੈਕਸਟ ਸੂਟ ਆਪਾਂ ਤੁਹਾਨੂੰ ਦੇਖ ਰਹੇ ਹੋ, ਤੁਹਾਨੂੰ ਮੈਂ ਦਿਖਾਉਂਗੀ, ਸ਼ੋਅ ਕਰੂੰਗੀ। ਇੱਕ ਕੁੜੀ ਦੀ ਵੀਡੀਓ ਸੀਗੀ ਤੇ ਉਹ ਆਪਾਂ ਨੂੰ ਕਿਸੇ ਕਲਾਇੰਟ ਨੇ ਭੇਜੀ ਸੀਗੀ। ਇਹਦੇ ਵਿੱਚ ਸੂਟ ਉਹ ਕੁੜੀ ਨੇ ਪਾਇਆ ਹੋਇਆ ਗਲੇ ਤੇ ਕਢਾਈ ਵਾਲਾ, ਤੇ ਉਹਦੇ ਨਾਲ ਦੇ ਆਪਾਂ ਇਹ ਪੀਸ ਰੈਡੀ ਕੀਤੇ ਨੇ। ਤੁਸੀਂ ਇਹਨੂੰ ਮੰਗਵਾ ਸਕਦੇ ਹੋ ਤੇ ਕਿਸੇ ਹੋਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਹੋਰ ਕਲਰ ਤੇ ਵੀ ਰੈਡੀ ਕਰਵਾ ਕੇ ਇਹਨੂੰ ਲੈ ਸਕਦੇ ਹੋ। Thank you.